ਅ, ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਇੱਕ ਈਮੇਲ ਆਈ ਹੈ ਜਿਸ ਦੇ ਵਿੱਚ ਕੋਈ ਸਰਕਾਰੀ ਬਿਲਡਿੰਗ ਉਡਾਉਣ ਦੇ ਅ, ਜਿਹੜਾ ਕੀ ਹੈ ਅਨੁਮਾਨ ਜਿਹੜਾ ਕਿ ਉਸ ਦੇ ਵਿੱਚ ਲਗਾਇਆ ਜਾ ਰਿਹਾ ਹੈ। ਸਿਕਿਉਰਿਟੀ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਕੀ ਹੈ ਹਾਈ ਕਰ ਦਿੱਤੀ ਗਈ ਹੈ। ਤੇ ਇੱਕ ਹੋਰ ਤੁਹਾਨੂੰ ਦਿਖਾਉਣਾ ਚਾਹੂੰਗਾ, ਜਿਸ ਤਰੀਕੇ ਨਾਲ ਇੱਥੇ ਨੈਟ ਲਗਾ ਕੇ ਜਿਹੜੀ ਕੀ ਹੈ ਇੱਕ ਫੈਂਸਿੰਗ ਕੀਤੀ ਗਈ ਹੈ, ਇੱਕ ਜਿਹੜੀ ਕੀ ਹੈ ਪ੍ਰੋਟੈਕਸ਼ਨ ਜਿਹੜੀ ਕੀ ਹੈ ਬਣਾਈ। ਜਿਹੜੀ ਖਬਰ ਸਾਹਮਣੇ ਆਈ ਹੈ, ਅਸੀਂ ਪੁਸ਼ਟੀ ਅਸੀਂ ਹਾਲਾਂਕਿ ਅ, ਨਹੀਂ ਕਰਦੇ, ਪਰ ਅ, ਜਿਸ ਤਰੀਕੇ ਨਾਲ ਇਸ ਦੀ ਜਾਣਕਾਰੀ ਮਿਲੀ ਹੈ ਤਾਂ ਉਸ ਤੋਂ ਬਾਅਦ ਲੁਧਿਆਣਾ ਪੁਲਿਸ ਜਿਹੜੀ ਹੈ ਕਾਫੀ ਜ਼ਿਆਦਾ ਚੁਕੰਨਾ ਜਿਹੜੀ ਕੀ ਹੋਈ ਹੋਈ ਹੈ। ਅ, ਲੋਕਾਂ ਨੂੰ ਹਾਲਾਂਕਿ ਅ, ਇਸ ਤੋਂ ਘਬਰਾਉਣ ਦੀ ਜਿਹੜੀ ਕੀ ਹੈ ਕੋਈ ਅ, ਲੋੜ ਨਹੀਂ ਹੈਗੀ। ਜਿਹੜੇ ਲੋਕ ਅਣਪਛਾਤੇ ਨੇ ਜਾਂ ਅ, ਜਿਨ੍ਹਾਂ ਤੋਂ ਅ, ਕੋਈ ਸ਼ੱਕੀ ਜਿਹੜਾ ਵਿਅਕਤੀ ਨਜ਼ਰ ਆਉਂਦਾ ਹੈ, ਬਿਲਕੁਲ ਉਸ ਨੂੰ ਰੋਕਿਆ ਜਾਂਦਾ ਹੈ, ਉਸ ਦੀ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਲੁਧਿਆਣੇ ਦੇ ਡਿਵੀਜ਼ਨ ਨੰਬਰ ਪੰਜ ਦੇ ਬਾਹਰ ਖੜੇ ਹਾਂ, ਜਿੱਥੇ ਇੱਕ ਸਿਕਿਉਰਿਟੀ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਕੀ ਹਾਈ ਕਰ ਦਿੱਤੀ ਗਈ ਹੈ। ਤੇ ਇੱਕ ਹੋਰ ਤੁਹਾਨੂੰ ਦਿਖਾਉਣਾ ਚਾਹੂੰਗਾ, ਜਿਸ ਤਰੀਕੇ ਨਾਲ ਇੱਥੇ ਨੈਟ ਲਗਾ ਕੇ ਜਿਹੜੀ ਕੀ ਹੈ ਇੱਕ ਫੈਂਸਿੰਗ ਕੀਤੀ ਗਈ ਹੈ, ਇੱਕ ਜਿਹੜੀ ਕੀ ਹੈ ਪ੍ਰੋਟੈਕਸ਼ਨ ਜਿਹੜੀ ਕੀ ਹੈ ਬਣਾਈ ਗਈ ਹੈ ਲੁਧਿਆਣਾ ਪੰਜ ਨੰਬਰ ਥਾਣੇ ਦੇ ਬਾਹਰ ਜਿਹੜਾ ਕੀ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿੱਥੇ ਪੀਸੀਆਰ ਦੀ ਗੱਡੀ ਵੀ ਜਿਹੜੀ ਇੱਥੇ ਮੌਕੇ ਤੇ ਮੌਜੂਦ ਹੈ। ਤੇ ਅ, ਤਸਵੀਰਾਂ ਤੁਸੀਂ ਅ, ਲਗਾਤਾਰ ਦੇਖ ਰਹੇ ਹੋ ਵੀ ਅ, ਜਿਸ ਤਰੀਕੇ ਨਾਲ ਜਿਹੜਾ ਕੀ ਹੈ ਬੁਲਟ ਪ੍ਰੂਫ ਬੰਕਰ ਵੀ ਇੱਥੇ ਬਣਾਏ ਗਏ ਨੇ, ਕਿਉਂਕਿ ਅ, ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਇੱਕ ਈਮੇਲ ਆਈ ਹੈ ਜਿਸ ਦੇ ਵਿੱਚ ਕੋਈ ਸਰਕਾਰੀ ਬਿਲਡਿੰਗ ਉਡਾਉਣ ਦੇ ਅ, ਜਿਹੜਾ ਕੀ ਹੈ ਅਨੁਮਾਨ ਜਿਹੜਾ ਕਿ ਉਸ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਹ ਅ, ਸੂਤਰਾਂ ਤੋਂ ਅ, ਹ- ਹ- ਜਿਹੜੀ ਖਬਰ ਸਾਹਮਣੇ ਆਈ ਹੈ, ਅਸੀਂ ਪੁਸ਼ਟੀ ਅਸੀਂ ਹਾਲਾਂਕਿ ਅ, ਨਹੀਂ ਕਰਦੇ, ਪਰ ਅ, ਜਿਸ ਤਰੀਕੇ ਨਾਲ ਇਸ ਦੀ ਜਾਣਕਾਰੀ ਮਿਲੀ ਹੈ ਤਾਂ ਉਸ ਤੋਂ ਬਾਅਦ ਲੁਧਿਆਣਾ ਪੁਲਿਸ ਜਿਹੜੀ ਹੈ ਕਾਫੀ ਜ਼ਿਆਦਾ ਚੁਕੰਨਾ ਜਿਹੜੀ ਕਿ ਹੋਈ ਹੋਈ ਹੈ। ਸਪੈਸ਼ਲ ਜਿਹੜੇ ਕਿ ਨਾਕੇ ਉਹ ਲੁਧਿਆਣਾ ਦੇ ਵੱਖ-ਵੱਖ ਥਾਵਾਂ ਉੱਤੇ ਲੱਗ ਚੁੱਕੇ ਨੇ, ਲੁਧਿਆਣੇ ਦੀਆਂ ਸਰਕਾਰੀ ਜਿੱਥੇ ਬਿਲਡਿੰਗਸ ਹੈ ਉਹਨਾਂ ਉੱਤੇ ਲੱਗ ਚੁੱਕੇ ਨੇ। ਤਾਂ ਜੇਕਰ ਗੱਲ ਕਰੀਏ ਇਸ ਰੋਡ ਦੀ, ਜਿਹੜੇ ਕਿ ਅੱਗੇ ਫਿਰੋਜ਼ਪੁਰ ਰੋਡ ਜਿਹੜਾ ਬਣਦਾ ਹੈ, ਤਾਂ ਇਸ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਨੇ ਸਰਕਾਰੀ ਅਦਾਰੇ ਮੌਜੂਦ ਨੇ, ਸਰਕਾਰੀ ਬਿਲਡਿੰਗਸ ਜਿਹੜੀਆਂ ਨੇ ਮੌਜੂਦ ਨੇ। ਤਾਂ ਉੱਥੇ ਅ, ਜਿਹੜੀ ਕੜੀ ਸਿਕਿਉਰਿਟੀ ਜਿਹੜੀ ਕੀ ਹੈ ਤੈਨਾਤ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਪੀਸੀਆਰ ਦੀ ਗੱਡੀ ਇੱਥੇ ਮੌਜੂਦ ਹੈ ਤੇ ਨਾਲ ਦੀ ਨਾਲ ਕੈਮਰਾ ਜਿਹੜੇ ਨੇ ਉਹ ਇਸ ਗੱਡੀ ਉੱਤੇ ਲੱਗੇ ਹੋਏ ਨੇ। ਜੇਕਰ ਕੋਈ ਵੀ ਮੂਵਮੈਂਟ ਐਕਸਟਰਾ ਆਰਡੀਨਰੀ ਜਿਹੜੀ ਕੀ ਹੈ ਮੂਵਮੈਂਟ ਨਜ਼ਰ ਆਉਂਦੀ ਹੈ ਤਾਂ ਉਸ ਦੇ ਉੱਤੇ ਨਿਗਰਾਨੀ ਜਿਹੜੀ ਕੀ ਹੈ ਰੱਖੀ ਜਾ ਰਹੀ ਹੈ। ਤਾਂ ਬਿਲਕੁਲ ਉਸ ਤਰੀਕੇ ਉਸ ਤਰੀਕੇ ਨਾਲ ਜਿਹੜਾ ਕੀ ਹੈ ਬੈਰੀਕੇਡਿੰਗ ਵੀ ਅ, ਕਰੀ ਜਾਂਦੀ ਹੈ ਜਦੋਂ ਸ਼ਾਮ ਦਾ ਵੇਲਾ ਹੁੰਦਾ, ਜਦੋਂ ਟ੍ਰੈਫਿਕ ਜਿਹੜਾ ਜ਼ਿਆਦਾ ਨਿਕਲਦਾ ਹੈ। ਤੇ ਇਸ ਸਮੇਂ ਅ, ਹਾਲਾਂਕਿ ਬੈਰੀਕੇਡ ਬੈਰੀਕੇਡਿੰਗ ਹੈ ਜਿਹੜੀ ਉਹ ਹਟਾਈ ਹੋਈ ਹੈ। ਤੇ ਅ, ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਅ, ਜਿਹੜੀ ਅ, ਪੁਲਿਸ ਅ, ਮੌਕੇ ਤੇ ਤਾਇਨਾਤ ਹੈਗੀ ਹੈ, ਜਿਹੜੀ ਚੈਕਿੰਗ ਹੈ ਇਸ ਸਮੇਂ ਅ, ਚੱਲਦੀ ਪਈ ਹੈ ਲਗਾਤਾਰ ਹੀ। ਜਿਹੜਾ ਕੀ ਹੈ ਵੱਖ-ਵੱਖ ਥਾਵਾਂ ਉੱਤੇ ਲੁਧਿਆਣੇ ਦੇ ਵਿੱਚ ਜਿਹੜੇ ਕੀ ਹੈ ਨਾਕੇ ਇਸ ਸਮੇਂ ਲੱਗੇ ਹੋਏ ਨੇ, ਜੋ ਕਿ ਅ, ਜਦੋਂ ਇੱਕ ਈਮੇਲ ਜਿਹੜੀ ਕੀ ਹੈ ਸਰਕਾਰੀ ਅ, ਮਹਿਕਮੇ ਕੋਲੇ ਪਹੁੰਚਦੀ ਹੈ, ਪੁਲਿਸ ਮਹਿਕਮੇ ਕੋਲੇ ਪਹੁੰਚਦੀ ਹੈ ਵੀ ਜਿੱਥੇ ਅ, ਕੋਈ ਸਰਕਾਰੀ ਬਿਲਡਿੰਗ ਨੂੰ ਉਡਾਉਣ ਦੀ ਜਿਹੜੀ ਕਿ ਉਸ ਦੇ ਵਿੱਚ ਗੱਲ ਕੀਤੀ ਜਾਂਦੀ ਹੈ। ਤਾਂ ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਅ, ਨਹੀਂ ਕਰਦੇ, ਪਰ ਫਿਰ ਵੀ ਜਿਸ ਤਰੀਕੇ ਨਾਲ ਸੂਤਰਾਂ ਤੋਂ ਖਬਰ ਪਤਾ ਲੱਗੀ ਹੈ ਤਾਂ ਉਸ ਤੋਂ ਬਾਅਦ ਤਕਰੀਬਨ ਪਰਸੋਂ ਤੋਂ ਹੀ ਜਿਹੜਾ ਕਿ ਲੁਧਿਆਣੇ ਦੇ ਵਿੱਚ ਇਸ ਤਰੀਕੇ ਨਾਲ ਜਿਹੜੇ ਨੇ ਉਹ ਨਾਕੇ ਦੇਖਣ ਨੂੰ ਮਿਲ ਰਹੇ ਨੇ। ਜਾਂ ਜੇਕਰ ਗੱਲ ਕਰ ਲਈਏ ਲੁਧਿਆਣਾ ਦੇ ਪਵੇਲੀਅਨ ਮੋਲ ਦੀ, ਤਾਂ ਉਸ ਦੇ ਸਾਹਮਣੇ ਬਿਲਕੁਲ ਡੀਆਈਜੀ ਰੇਂਜ ਪੈਂਦੀ ਹੈ, ਤਾਂ ਉੱਥੇ ਵੀ ਜਿਹੜਾ ਕੀ ਹੈ ਇਸੇ ਤਰੀਕੇ ਨਾਲ ਹੀ ਨਾਕਾ ਜਿਹੜਾ ਕੀ ਹੈ ਲਗਾਇਆ ਗਿਆ ਹੈ। ਸਿਕਿਉਰਿਟੀ ਜਿਹੜੀ ਕਿ ਉੱਥੇ ਵੀ ਵਧਾ ਦਿੱਤੀ ਗਈ ਹੋਈ ਹੈ। ਤਾਂ ਜੇਕਰ ਗੱਲ ਕਰੀਏ ਅੱਗੇ ਫੈਸਟਿਵ ਸੀਜ਼ਨ ਵੀ ਜਿਹੜਾ ਕੀ ਹੈ ਆ ਰਹੇ ਨੇ, ਜਿਸ ਦੇ ਵਿੱਚ ਨਵਰਾਤਰੀ ਵੀ ਆ ਜਾਂਦੀ ਹੈ, ਤਾਂ ਉਸ ਤੋਂ ਬਾਅਦ ਦੁਸਹਿਰਾ ਵੀ ਆਉਂਦਾ ਹੈ ਤੇ ਨਾਲ ਹੀ ਜਿਹੜੀ ਕੀ ਹੈ ਦੀਵਾਲੀ ਵੀ ਆਉਂਦੀ ਹੈ। ਤੇ ਜੇਕਰ ਗੱਲ ਕਰੀਏ ਦੁਸਹਿਰੇ ਦੀ, ਤਾਂ ਬਿਲਕੁਲ ਇਸ ਦੀ ਦੁਰਗਾ ਮਾਤਾ ਮੰਦਿਰ ਦੇ ਬਿਲਕੁਲ ਓਪੋਜ਼ਿਟ ਜਿੱਥੇ ਦੁਸਹਿਰਾ ਲੱਗਦਾ ਹੈ, ਤਾਂ ਉਸ ਦੇ ਕਾਰਨ ਵੀ ਇੱਥੇ ਕਾਫੀ ਜ਼ਿਆਦਾ ਜਿਹੜਾ ਕੀ ਹੈ ਟ੍ਰੈਫਿਕ ਦੇਖਣ ਨੂੰ ਮਿਲਦਾ ਹੈ। ਪਰ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਜਿਹੜੀ ਸਿਕਿਉਰਿਟੀ ਹੈ ਇਹ ਕਿਸ ਕਾਰਨਾਂ ਕਰਕੇ ਵਧਾਈ ਗਈ ਹੈ। ਤਾਂ ਜੇਕਰ ਗੱਲ ਕਰ ਲਈਏ ਟ੍ਰੈਫਿਕ ਦੀ, ਤਾਂ ਲਗਾਤਾਰ ਹੀ ਜਦੋਂ ਫੈਸਟਿਵ ਸੀਜ਼ਨ ਹੁੰਦਾ ਹੈ ਤਾਂ ਜਿਸ ਤਰੀਕੇ ਨਾਲ ਲੁਧਿਆਣਾ ਦਾ ਪੁਰਾਣਾ ਦੁਰਗਾ ਮੰਦਿਰ ਇੱਥੇ ਮੌਜੂਦ ਹੈ, ਤਾਂ ਉਸ ਦੇ ਕਾਰਨ ਜਿਹੜਾ ਕੀ ਹੈ ਜਦੋਂ ਨਵਰਾਤਰੀ ਹੁੰਦੀ ਹੈ ਜਾਂ ਦੁਸਹਿਰਾ ਆਉਂਦਾ ਜਾਂ ਦੀਵਾਲੀ ਆਉਂਦੀ ਹੈ, ਬਿਲਕੁਲ ਡੇਢ ਮਹੀਨੇ ਦਾ ਸਮਾਂ ਕੁਝ ਇਸ ਤਰੀਕੇ ਨਾਲ ਹੁੰਦਾ ਹੈ ਜਿੱਥੇ ਫੁੱਟਫਾਲ ਜਿਹੜੀ ਹੈ ਇਸ ਮੰਦਿਰ ਦੇ ਵਿੱਚ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਨਾਲ ਦੀ ਨਾਲ ਜਦੋਂ ਇਸ ਦੇ ਬਿਲਕੁਲ ਆਪੋਜ਼ਿਟ ਜਿੱਥੇ ਦੁਸਹਿਰਾ ਵੀ ਮੇਲਾ ਵੀ ਲੱਗਦਾ, ਜਿੱਥੇ ਜਿੱਥੇ ਲੋਕ ਆਉਣਾ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਤੁਸੀਂ ਪਿਛਲੇ ਸਾਲ ਦੀਆਂ ਵੀ ਤਸਵੀਰਾਂ ਜ਼ਰੂਰ ਦੇਖੀਆਂ ਹੋਣਗੀਆਂ, ਜਦੋਂ ਭਾਰੀ ਟ੍ਰੈਫਿਕ ਜਿਹੜਾ ਵਾ ਤੁਹਾਨੂੰ ਇਹਨਾਂ ਸੜਕਾਂ ਤੋਂ ਦੇਖਣ ਨੂੰ ਮਿਲਿਆ ਸੀਗਾ ਵੀ ਜਦੋਂ ਮਗਰ ਦੀ ਇੱਕ ਜਿਹੜੀਆਂ ਨੇ ਗੱਡੀਆਂ ਕਤਾਰ ਦੇ ਵਿੱਚ ਖੜੀਆਂ ਰਹਿੰਦੀਆਂ ਸੀਗੀਆਂ, ਵਾਰੀ ਨਹੀਂ ਸੀ ਜਿਹੜੀ ਆਉਂਦੀ ਹੁੰਦੀ, ਕਿਉਂਕਿ ਟ੍ਰੈਫਿਕ ਇਸ ਤਰੀਕੇ ਨਾਲ ਜਿਹੜਾ ਕਿ ਇਸ ਸਮੇਂ ਉੱਥੋਂ ਲੰਘਦਾ ਹੁੰਦਾ ਸੀਗਾ। ਪਰ ਜੇਕਰ ਗੱਲ ਕਰ ਲਈਏ ਅੱਜ ਦੇ ਸਮੇਂ ਦੀ ਜਾਂ ਅੱਜ ਦੇ ਤਰੀਕ ਦੀ ਵੀ, ਜਿਸ ਤਰੀਕੇ ਨਾਲ ਇੱਥੇ ਹਾਈ ਸਿਕਿਉਰਿਟੀ ਜਿਹੜੇ ਨੇ ਨਾਕੇ ਜਿਹੜੇ ਨੇ ਲਗਾਏ ਹੋਏ ਨੇ, ਸਿਕਿਉਰਿਟੀ ਚੈੱਕਅਪ ਜਿਹੜੇ ਨੇ ਲਗਾਏ ਹੋਏ ਆ, ਬਿਲਕੁਲ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਵੀ ਕਿਸ ਤਰੀਕੇ ਨਾਲ ਜਿਹੜੀ ਕੀ ਹੈ ਬੈਰੀਕੇਡਿੰਗ ਇੱਥੇ ਕੀਤੀ ਜਾਂਦੀ ਹੈ। ਵੀ ਜਿਹੜਾ ਥਾਣਾ ਡਿਵੀਜ਼ਨ ਨੰਬਰ ਪੰਜ ਵੱਲੋਂ ਜਿਹੜੀ ਕੀ ਹੈ ਇੱਥੇ ਚੈੱਕ ਚੈੱਕ ਪੋਸਟ ਜਿਹੜੀ ਕੀ ਹੈ ਬਣਾਈ ਗਈ ਹੈ, ਤਾਂ ਉਸੇ ਦੇ ਨਾਲ ਇੱਕ ਜਿਹੜੀ ਜਾਲੀ ਹੈ ਉਹ ਵੀ ਬਿਲਕੁਲ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਬਾਹਰ ਕਾਫੀ ਜਿਹੜਾ ਦਾਇਰਾ ਉਹ ਕਵਰ ਕਰਦੀ ਹੈ ਜੋ ਇੱਥੇ ਲਗਾਈ ਗਈ ਹੈ। ਤਾਂ ਬਿਲਕੁਲ ਲੋਕਾਂ ਨੂੰ ਹਾਲਾਂਕਿ ਇਸ ਤੋਂ ਘਬਰਾਉਣ ਦੀ ਜਿਹੜੀ ਕੀ ਹੈ ਕੋਈ ਲੋੜ ਨਹੀਂ ਹੈਗੀ। ਜਿਹੜੇ ਲੋਕ ਅਣਪਛਾਤੇ ਨੇ ਜਾਂ ਜਿਨ੍ਹਾਂ ਤੋਂ ਕੋਈ ਸ਼ੱਕੀ ਜਿਹੜਾ ਵਿਅਕਤੀ ਨਜ਼ਰ ਆਉਂਦਾ ਹੈ, ਬਿਲਕੁਲ ਉਸ ਨੂੰ ਰੋਕਿਆ ਜਾਂਦਾ ਹੈ, ਉਸ ਦੀ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਬਿਲਕੁਲ ਕੁਝ ਇਸੇ ਤਰੀਕੇ ਨਾਲ ਜਿਹੜੇ ਨੇ ਨਾਕੇ ਲੁਧਿਆਣਾ ਦੇ ਐਂਟਰੀ ਪੁਆਇੰਟਸ ਤੇ ਵੀ ਲੱਗੇ ਹੋਏ ਨੇ। ਜਦੋਂ ਕੋਈ ਵੀ ਜੇਕਰ ਕੋਈ ਵਿਅਕਤੀ ਜਿਸ ਦੇ ਉੱਤੇ ਥੋੜਾ ਜਿਹਾ ਵੀ ਕੋਈ ਸ਼ੱਕ ਨਜ਼ਰ ਆਉਂਦਾ ਹੈ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ, ਤਾਂ ਉਸ ਦੀ ਰੋਕ ਕੇ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ, ਉਸ ਦੀ ਤਲਾਸ਼ ਦਿੱਤੀ ਜਾਂਦੀ ਹੈ। ਤਾਂ ਇਸੇ ਦੇ ਨਾਲ ਨਾਲ ਜਿਹੜੀਆਂ ਹਦਾਇਤਾਂ ਨੇ ਉਹ ਲੁਧਿਆਣਾ ਦੇ ਜਿਹੜੇ ਹੋਟਲਸ ਨੇ ਜੋ ਕਿ ਜਿੱਥੇ ਜ਼ਿਆਦਾ ਫੁੱਟਬਾਲ ਹੁੰਦੀ ਹੈ ਉਸ ਦੇ ਨੇੜੇ ਨੇ, ਜਾਂ ਗੱਲ ਕਰ ਲਓ ਸਾਰੇ ਹੀ ਜਿਹੜੇ ਹੋਟਲਸ ਨੇ ਉਹਨਾਂ ਨੂੰ ਦਿੱਤੀ ਗਈ ਹੈ। ਤਾਂ ਬਿਲਕੁਲ ਜੋ ਕੋਈ ਵਿਅਕਤੀ ਜਿਹੜਾ ਉਸ ਹੋਟਲ ਦੇ ਵਿੱਚ ਸਟੇ ਕਰਨ ਆਉਂਦਾ ਤਾਂ ਉਸ ਨੂੰ ਜਿਹੜਾ ਕੀ ਹੈ ਉਸ ਦੀ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਣੇ ਕੋਲ ਰੱਖਣ ਵਾਸਤੇ ਕਿਹਾ ਗਿਆ ਕਿ ਉਸ ਦੇ ਜਿਹੜੇ ਦਸਤਾਵੇਜ਼ ਨੇ ਬਿਲਕੁਲ ਸਾਰੇ ਆਪਣੇ ਕੋਲ ਰੱਖੇ ਜਾਣ, ਉਸ ਤੋਂ ਪੁੱਛਿਆ ਜਾਵੇ ਵੀ ਉਹ ਕਿਸ ਵਿਸ਼ੇ ਵਾਸਤੇ ਜਿਹੜਾ ਕਿ ਲੁਧਿਆਣੇ ਆਇਆ, ਕਿੰਨਾ ਸਮਾਂ ਵਾਸਤੇ ਜਿਹੜਾ ਕਿ ਲੁਧਿਆਣੇ ਆਇਆ, ਕਿਉਂਕਿ ਲੁਧਿਆਣੇ ਦੀ ਸਿਕਿਉਰਿਟੀ ਜਿਹੜੀ ਹੈ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਹਾਈ ਕਰ ਦਿੱਤੀ ਗਈ ਹੈ। ਲੁਧਿਆਣਾ ਦੇ ਵੱਖ-ਵੱਖ ਥਾਵਾਂ ਉੱਤੇ ਜਿਹੜਾ ਕੀ ਹੈ ਇਸੇ ਤਰੀਕੇ ਨਾਲ ਜਿਹੜਾ ਕੀ ਹੈ ਸਿਕਿਉਰਿਟੀ ਹਾਈ ਕੀਤੀ ਗਈ ਹੈ, ਜਿਸ ਦਾ ਕਾਰਨ ਹੈ ਅ, ਹਾਲੇ ਤੀਕਰ ਕੋਈ ਅ, ਅਸਲ ਕਾਰਨ ਜਿਹੜਾ ਕੀ ਹੈ ਨਹੀਂ ਸਮਝ ਲੱਗਿਆ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ ਕਿ ਈਮੇਲ ਇੱਕ ਜਿਹੜੀ ਕੀ ਹੈ ਪੁਲਿਸ ਪ੍ਰਸ਼ਾਸਨ ਕੋਲੇ ਪਹੁੰਚਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਅ, ਕਿਸੇ ਸਰਕਾਰੀ ਬਿਲਡਿੰਗ ਨੂੰ ਉਡਾਉਣ ਦੀ ਗੱਲ ਜਿਸ ਈਮੇਲ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਬਿਲਕੁਲ ਅ, ਤਸਵੀਰਾਂ ਤੁਸੀਂ ਅ, ਲੁਧਿਆਣਾ ਦੇ ਡਿਵੀਜ਼ਨ ਨੰਬਰ ਪੰਜ ਦੇ ਬਾਹਰ ਦੀਆਂ ਦੇਖ ਰਹੇ ਹੋ, ਜਿੱਥੇ ਅ, ਇੱਕ ਸਾਈਡ ਸਟੇਸ਼ਨ ਹੈ ਤਾਂ ਦੂਜੀ ਸਾਈਡ ਜਿੱਥੇ ਅ, ਜਿਹੜਾ ਭਰਤੀ ਜਿੱਥੇ ਹੁੰਦੀ ਹੈ ਆਰਮੀ ਦੀ, ਬਿਲਕੁਲ ਉਹ ਸੈਂਟਰ ਵੀ ਬਿਲਕੁਲ ਉਸ ਦੇ ਸਾਹਮਣੇ ਆਰਮੀ ਸੈਂਟਰ ਵੀ ਉਹ ਪੈ ਜਾਂਦਾ। ਤਾਂ ਬਿਲਕੁਲ ਅ, ਦੇਖਣਾ ਇਹ ਹੋਏਗਾ ਵੀ ਅ, ਕਦੋਂ ਤੱਕ ਜਿਹੜੀ ਕੀ ਹੈ ਸਿਕਿਉਰਿਟੀ ਇਸੇ ਤਰੀਕੇ ਨਾਲ ਇੱਥੇ ਅ, ਤਾਇਨਾਤ ਰਹਿੰਦੀ ਹੈ। ਤਾਂ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਤਾਂ ਜੁੜੇ ਰਹੋ, ਤੁਹਾਨੂੰ ਪਲ ਪਲ ਦੀ ਖਬਰ ਜਿਹੜੀ ਕੀ ਹੈ ਦਿਖਾਉਂਦੇ ਰਵਾਂਗੇ। ਤਾਂ ਅ, ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਅੰਬਰਵੀਰ ਸਿੰਘ।